Lehar Punjab ਚੌਵੀ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਦੋ- ਮੈਂ ਹਾਂ ਤੁਹਾਡਾ ਆਪਣਾ ਸਿੰਘ। ਦੋਸਤੋ, ਅੱਜ ਜ਼ੋਨ ਸੀ ਦੇ ਇੰਚਾਰਜ ਵੀਰ ਬਿੱਟੂ ਦੁਲਗਤ ਜੀ, ਜਿਨ੍ਹਾਂ ਵੱਲੋਂ ਕਿ ਅੱਜ ਜ਼ੋਨਲ ਕਮਿਸ਼ਨਰ ਅ, ਅ, ਜ਼ੋਨ ਡੀ ਵਿਖੇ ਅ, ਜਸਦੇਵ ਸਿੰਘ ਸੇਖੋਂ ਜੀ ਨੂੰ ਮਾ- ਮ- ਆਪਣਾ ਮੰਗ ਪੱਤਰ ਦਿੱਤਾ ਗਿਆ ਵਾ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਿੱਟੂ, ਜਿਹੜਾ ਅੱਜ ਮੰਗ ਪੱਤਰ ਦਿੱਤਾ ਗਿਆ ਵਾ, ਇਹ ਕਿਸ ਵਿਸ਼ੇ ਤੇ ਦਿੱਤਾ ਗਿਆ ਵਾ, ਇਹਦੇ ਬਾਰੇ ਦੱਸੋ।
ਅੱਜ ਦਾ ਜਿਹੜਾ ਮੰਗ ਪੱਤਰ ਹੈ, ਉਹ ਡਾਕਟਰ ਅੰਬੇਡਕਰ ਨਵਯੁਵਕ ਸੰਘਰਸ਼ ਮੋਰਚੇ ਵੱਲੋਂ, ਜੋ ਕਿ ਲੁਧਿਆਣਾ ਦੇ ਵਿੱਚ, ਮੈਂ ਸਮਝਦਾ ਪੂਰੇ ਪੰਜਾਬ ਦੇ ਵਿੱਚ ਹੀ ਅ, ਨਗਰ ਨਿਗਮ ਔਰ ਨਗਰ ਪੰਚਾਇਤਾਂ ਔਰ ਨਗਰ ਪਾਲਿਕਾ ਦੇ ਵਿੱਚ ਅ, ਜਿਹੜੇ ਕੱਚੇ ਮੁਲਾਜ਼ਮ ਨੇ, ਉਹ ਕਾਫੀ ਲੰਮੇ ਟਾਈਮ ਤੋਂ ਕੰਮ ਕਰਦੇ ਆ ਰਹੇ ਆ। ਪਰ ਉਹ ਮੈਂ ਸਮਝਦਾ ਲੁਧਿਆਣੇ ਦੇ ਵਿੱਚ ਤਾਂ ਇਹਨਾਂ ਨੇ ਤਕਰੀਬਨ ਅਠਾਰਾਂ ਦਸ ਦੋ ਹਜ਼ਾਰ ਬਾਈ ਨੂੰ ਕੁਛ ਬੰਦਿਆਂ ਨੂੰ, ਜਿਹੜੇ ਅੱਧੇ ਤੋਂ ਜ਼ਿਆਦਾ, ਅੱਧੇ ਕੁ ਕਰੀਬ ਬੰਦੇ ਜਿਹੜੇ ਆ, ਉਹਨਾਂ ਨੂੰ ਆਰਡਰ ਦਿੱਤੇ ਗਏ ਸੀਗੇ। ਪਰ ਬਦਕਿਸਮਤੀ ਹੈ, ਉਹ ਮੁਲਾਜ਼ਮ ਜਿਹੜੇ ਕਾਫੀ ਲੰਮੇ ਟਾਈਮ ਤੋਂ ਜਿਹੜੇ ਕੰਮ ਕਰਦੇ ਆ ਰਹੇ ਸੀ, ਜਿਨ੍ਹਾਂ ਦੀ ਉਮਰ ਅ, ਕ- ਮਤਲਬ ਕਿ ਨਿਗਮ ਦੇ ਵਿੱਚ ਕੰਮ ਕਰਦੇ ਦੀ ਹੋਈ ਹੈ, ਔਰ ਜਿਹੜਾ ਨਗਰ ਨਿਗਮ ਦਾ ਪ੍ਰਸ਼ਾਸਨ ਹੈ, ਉਹਨਾਂ ਨੂੰ ਓਵਰਏਜ ਕਰਕੇ ਜਿਹੜਾ ਵਾ ਉਹ ਜਿਹੜਾ ਅ, ਪੱਕੇ ਜਿਹੜਾ ਉਹ ਨਹੀਂ ਕੀਤਾ ਗਿਆ।
ਤੇ ਸਰ, ਇਹ, ਅ, ਮਤਲਬ ਕਿ ਇਸ ਤੋਂ ਪਹਿਲਾਂ ਵੀ ਤਾਂ ਤੁਸੀਂ ਕੋਈ ਮੰਗ ਪੱਤਰ ਦਿੱਤਾ ਕਿ ਫਸਟ ਟਾਈਮ ਮੰਗ ਪੱਤਰ ਦਿੰਦੇ ਹੋ?
ਨਹੀਂ ਜੀ ਨਹੀਂ, ਅਸੀਂ ਅ, ਲਗਾਤਾਰ ਹੀ ਕੰਟੀਨਿਊ, ਮਤਲਬ ਕਿ ਹਰ ਵਾਰੀ ਅ, ਅਲੱਗ ਅਲੱਗ ਹੋਰ ਜਿਹੜੀ ਯੂਨੀਅਨ ਹੈਗੀਆਂ, ਉਹਨਾਂ ਵੱਲੋਂ ਵੀ ਇਹ ਜਿਹੜਾ ਮੰਗ ਪੱਤਰ ਹੈ ਦਿੱਤੇ ਜਾ ਰਹੇ ਆ, ਪਰ ਸਰਕਾਰ ਵੱਲੋਂ ਔਰ ਨਿਗਮ ਪ੍ਰਸ਼ਾਸਨ ਵੱਲੋਂ ਇਹਨਾਂ ਵੱਲ ਕੋਈ ਵੀ ਧਿਆਨ
ਕਈ ਵਾਰ ਤੁਹਾਡੇ ਜੋ ਮੁਲਾਜ਼ਮ, ਤੁਸੀਂ ਸਰਕਾਰ ਅੱਗੇ ਮੰਗਾਂ ਰੱਖੀਆਂ ਸੀਗੀਆਂ, ਉਹਨਾਂ ਵੱਲੋਂ ਕਈ ਮੁਲਾਜ਼ਮ ਪੱਕੇ ਵੀ ਕਰ ਦਿੱਤੇ ਗਏ ਨੇ ਤੇ ਕੁਝ ਮੁਲਾਜ਼ਮ ਜਿਹੜੇ ਰਹਿ ਗਏ ਨੇ, ਉਹਨਾਂ ਬਾਰੇ ਕੀ, ਉਹਨਾਂ ਬਾਰੇ ਦੱਸੋ।
ਜਿਹੜੇ ਮੁਲਾਜ਼ਮ ਰਹਿ ਗਏ ਨੇ, ਉਹ ਮੈਂ ਸਮਝਦਾ ਬਿਲਕੁਲ ਲੀਗਲ ਉਹਨਾਂ ਦਾ ਅ, ਪੱਕਾ ਹੋਣਾ ਬਣਦਾ ਵਾ, ਔਰ ਸਰਕਾਰ ਤੋਂ ਵੀ ਅਸੀਂ ਇਹੀ ਮੰਗ ਕਰਦੇ ਹਾਂ ਵੀ ਉਹਨਾਂ ਨੂੰ ਅ, ਨਿਯੁਕਤੀ ਪੱਤਰ ਜਿਹੜੇ ਆ ਉਹ ਦਿੱਤੇ ਜਾਣ, ਕਿਉਂਕਿ ਉਹ ਜਿਹੜੇ ਅੱਜ ਓਵਰੇਜ ਦੱਸਿਆ ਜਾ ਰਿਹਾ ਵਾ, ਓਵਰੇਜ ਉਹ ਉਹਨਾਂ ਨੇ ਮਹਿਕਮੇ ਦੇ ਵਿੱਚ ਕੰਮ ਕਰਦੇ ਕਰਦੇ ਹੋਏ ਨੇ, ਜਿਹੜਾ ਉਹਨਾਂ ਨੂੰ ਓਵਰੇਜ ਕਰਕੇ ਕੱਢਿਆ ਜਾ ਰਿਹਾ ਵਾ, ਔਰ ਓਵਰੇਜ ਜਿਹੜਾ ਵਾ ਉਹ ਕੰਮ ਕਰਦੇ ਕਰਦੇ ਓਵਰੇਜ ਹੋਏ ਨੇ। ਉਹ ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਔਰ ਸਰਕਾਰ ਤੋਂ ਇਹੀ ਮੰਗ ਹੈ ਵੀ ਉਹਨਾਂ ਨੂੰ ਬਣਦਾ ਹੱਕ ਜਿਹੜਾ ਉਹਨਾਂ ਦਾ ਵਾ ਅ, ਦਿੱਤਾ ਜਾਵੇ।
ਅੱਜ ਤੁਸੀਂ ਮੰਗ ਪੱਤਰ ਦੇਣ ਪਹੁੰਚੇ ਹੋ ਤੇ ਕਮਿਸ਼ਨਰ ਸਾਹਿਬ ਵੱਲੋਂ ਤੁਹਾਨੂੰ ਕੀ ਆਸ਼ਵਾਸਨ ਦਵਾਇਆ ਗਿਆ?
ਅੱਜ ਮੰਗ ਪੱਤਰ ਸੀ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਮਿਲਣ ਆਏ ਸੀਗੇ, ਪਰ ਉਹ ਇੱਥੇ ਅੱਜ ਜ਼ਰੂਰੀ ਕੋਈ ਮੀਟਿੰਗ ਦੇ ਵਿੱਚ ਮਤਲਬ ਕਿ ਬਿਜੀ ਸੀਗੇ, ਸਾਨੂੰ ਨਹੀਂ ਮਿਲ ਪਾਏ। ਪਰ ਅ, ਆਪਣਾ ਜਗਦੇਵ ਸਿੰਘ ਸੇਖੋਂ ਜੀ, ਜੁਆਇੰਟ ਕਮਿਸ਼ਨਰ, ਉਹਨਾਂ ਨਾਲ ਸਾਡੀ ਜਿਹੜੀ ਹੈ ਉਹ ਮੁਲਾਕਾਤ ਹੋਈ ਹੈ ਔਰ ਉਹਨਾਂ ਨੇ ਸਾਨੂੰ ਤਕਰੀਬਨ ਵਿਸ਼ਵਾਸ ਦਵਾਇਆ ਵਾ ਕਿ ਉਹ ਸਾਡੀ ਜਿਹੜੀ ਮੰਗਾਂ ਵਾ ਉਹ ਸਰਕਾਰ ਤੱਕ ਪਹੁੰਚਦੀ ਕਰਨਗੇ ਔਰ ਜਲਦ ਤੋਂ ਜਲਦ ਹੱਲ ਜਿਹੜਾ ਵਾ ਉਹ ਵੀ ਕਰਾਉਣ ਦੀ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ, ਉਹ ਪੂਰੀ ਕਰਨ ਦੀ ਕੋਸ਼ਿਸ਼ ਕਰਨਗੇ।
ਇਸ ਤੋਂ ਬਾਅਦ ਤੁਹਾਡਾ ਕੀ ਸਟੈਪ ਹੋਊਗਾ ਜੇ ਅਗਰ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ?
ਜਿਹੜੀ ਸਾਡੀ ਮੰਗਾਂ ਹੈਗੀਆਂ, ਇੱਕ ਤਾਂ ਇੱਕ ਜਿਹੜਾ ਫੰਡ ਦਾ ਹੈਗਾ ਨਾ, ਇੱਕ ਨਾ ਪੀ ਐਫ ਦਾ ਰੌਲਾ ਜਿਹੜਾ ਹੈਗਾ, ਉਹ ਮੈਂ ਕਹਿੰਦਾ ਮੁਲਾਜ਼ਮਾਂ ਨੂੰ ਕਾਫੀ ਲੁਧਿਆਣੇ ਦੇ ਵਿੱਚ ਖੱਜਲ ਖੁਆਰੀ ਹੋ ਰਹੀ ਹੈ। ਉਹਨਾਂ ਦਾ ਜਿਹੜਾ ਫੰਡ ਜਿਹੜਾ ਵਾ ਉਹ ਮੈਂ ਕਿਹਾ ਲਗਭਗ ਸਾਰਿਆਂ ਨੂੰ ਪਤਾ ਵਾ। ਇਹ ਘੁਟਾਲੇ ਜਿਹੜੇ ਹੋ ਰਹੇ ਨੇ, ਇਹ ਘੁਟਾਲੇ ਜਿਹੜੇ ਗਰੀਬ ਮੁਲਾਜ਼ਮਾਂ ਦੇ ਉਹ ਫੰਡ ਦਾ ਜਿਹੜਾ ਪੈਸਾ ਸੀਗਾ, ਮੈਂ ਸਮਝਦਾ ਉਹਨਾਂ ਨਾਲ ਵੀ ਉਹਨਾਂ ਦਾ ਘੋਲਾ ਕਾਲਾ ਮਾਲਾ ਕਰਕੇ ਅੱਜ ਉਹ ਮਾਰ ਜਿਹੜੀ ਹੈ ਉਹ ਗਰੀਬ ਬੰਦੇ ਨੂੰ ਪੈ ਰਹੀ ਹੈ, ਗਰੀਬ ਮੁਲਾਜ਼ਮ ਨੂੰ ਪੈ ਰਹੀ ਹੈ। ਉਹਨਾਂ ਨੂੰ ਆਪਣਾ ਫੰਡ ਕਢਾਉਣ ਵਾਸਤੇ ਖੱਜਲ ਖੁਆਰ ਹੋਣਾ ਪੈ ਰਿਹਾ। ਠੀਕ ਹੈ ਜੀ, ਅਸੀਂ ਮੰਗ ਕਰਦੇ ਹਾਂ ਜਿਹੜਾ ਉਹਨਾਂ ਦਾ ਫੰਡ ਦਾ ਪੈਸਾ ਵਾ ਉਹ ਵੀ ਉਹ ਵੀ ਉਹਨਾਂ ਨੂੰ ਵੀ ਅਫਸਰਾਂ ਵੱਲੋਂ ਕੋਈ ਢਿੱਲ ਨਾ ਕੀਤੀ ਜਾਵੇ, ਜੋ ਵੀ ਉਹਨਾਂ ਦਾ ਕੰਮ ਹੈ ਉਹ ਪਹਿਲ ਦੇ ਆਧਾਰ 'ਤੇ ਕੀਤਾ ਜਾਵੇ।
ਤੁਹਾਡੇ ਵੱਲੋਂ ਇੱਕ ਇਹ ਵੀ ਗੱਲ ਕਹੀ ਗਈ ਸੀਗੀ ਕਿ ਜਿਹੜੇ ਮੁਲਾਜ਼ਮ ਸੀ ਇਹਨਾਂ ਦਾ ਸਿਹਤ ਬੀਮੇ ਨੂੰ ਲੈ ਕੇ ਵੀ ਤੁਸੀਂ ਦੱਸਿਆ ਸੀਗਾ ਕਿ ਇਹਨਾਂ ਦਾ ਸਿਹਤ ਬੀਮਾ ਵੀ ਤੁਹਾਡੇ ਵੱਲੋਂ,
ਹਾਂਜੀ, ਇੱਕ ਜਿਹੜਾ ਉਹਨਾਂ ਦਾ ਸਿਹਤ ਬੀਮਾ ਬਾਰੇ ਉਹ ਲਗਭਗ ਮੈਂ ਕਹਿੰਦਾ ਪਿਛਲੇ ਕਾਫੀ ਕਾਫੀ ਟਾਈਮ ਤੋਂ ਉਹ ਮੰਗ ਕੀਤੀ ਜਾ ਰਹੀ ਹੈ ਔਰ ਮੰਗ ਪੱਤਰ ਵੀ ਦਿੱਤੇ ਜਾ ਰਹੇ ਆ ਵੀ ਇਹਨਾਂ ਦਾ ਜਿਹੜਾ ਇੱਕ ਘੱਟੋ ਘੱਟ ਦਸ ਲੱਖ ਦਾ ਜਿਹੜਾ ਬੀਮਾ ਵਾ, ਜੇ ਕੋਈ ਮੁਲਾਜ਼ਮ ਮੰਨ ਲਓ ਐਮਰਜੈਂਸੀ ਕੋਈ ਬਿਮਾਰ ਹੁੰਦਾ ਵਾ ਵੀ ਉਹ ਐਡਮਿਟ ਜਾ ਕੇ ਕਿਸੇ ਵੀ ਹੋਸਪਿਟਲ ਹੋ ਜੇ, ਪਰ ਕਾਰਡ ਜਿਹੜਾ ਪੈਸਾ ਵਾ ਉਹ ਕਾਰਡ ਦੇ ਜ਼ਰੀਏ ਉਹ ਮੁਲਾਜ਼ਮ ਦਾ ਉਹਦੇ ਹੋਸਪਿਟਲ ਦੇ ਵਿੱਚ ਦਿੱਤਾ ਜਾਵੇ। ਉਹ ਹਾਲੇ ਤੱਕ ਮੰਗ ਨਹੀਂ ਪੂਰੀ ਹੋਈ, ਅਸੀਂ ਉਹ ਵੀ ਮੰਗ ਕਰਦੇ ਹਾਂ, ਉਹ ਬੀਮਾ ਬਹੁਤ ਜ਼ਰੂਰੀ ਹੈ, ਉਹ ਵੀ ਕੀਤਾ ਜਾਵੇ।
ਤੁਹਾਡਾ ਅਗਲਾ ਸਟੈਪ ਕੀ ਆਉਣਾ ਇਸ ਤੋਂ ਬਾਅਦ?
ਸਾਡਾ ਅਗਲਾ ਜਿਹੜਾ ਸਟੈਪ ਹੈ, ਅੱਜ ਅਸੀਂ ਡਾਕਟਰ ਅੰਬੇਡਕਰ ਨਵਯੁਵਕ ਸੰਘਰਸ਼ ਮੋਰਚੇ ਵੱਲੋਂ ਜਿਹੜਾ ਮੰਗ ਪੱਤਰ ਹੈ ਉਹ ਨਿਗਮ ਦੇ ਵਿੱਚ ਸੌਂਪਿਆ ਵਾ ਔਰ ਅਗਲਾ ਜਿਹੜਾ ਸਟੈਪ ਹੈ ਅਸੀਂ ਯਾਦ ਪੱਤਰ ਜਿਹੜਾ ਵਾ ਉਹ ਵੀ ਕੁਝ ਟਾਈਮ ਬਾਅਦ ਯਾਦ ਪੱਤਰ ਵੀ ਦੇਵਾਂਗੇ। ਉਹ ਜਿਹੜਾ ਸਾਡਾ ਫਿਰ ਉਸ ਤੋਂ ਅਗਲਾ ਸਟੈਪ ਜਿਹੜਾ ਹੋਊਗਾ ਉਹ ਮਤਲਬ ਕਿ ਸਖਤ ਮਤਲਬ ਕਿ ਕਦਮ ਜਿਹੜਾ ਚੱਕਾਂਗੇ ਜੇ ਨਾ ਸਾਡੀਆਂ ਮੰਗਾਂ ਪੂਰੀ ਕੀਤੀਆਂ ਗਈਆਂ।
ਜਿਹੜੇ ਨਾਲ ਤੁਹਾਡੇ ਸੰਘਰਸ਼ ਮੋਰਚੇ ਦੇ ਆਏ, ਤੁਹਾਡੇ ਨਾਲ ਮੈਂਬਰ ਆਏ ਨੇ, ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਸਾਡੀ ਡਾਕਟਰ ਅੰਬੇਡਕਰ ਨਵਯੁਵਕ ਸੰਘਰਸ਼ ਮੋਰਚਾ ਦੀ ਬਿਲਕੁਲ ਟੀਮ ਜਿਹੜੀ ਮਜ਼ਬੂਤ ਹੈ, ਉਹ ਸਟਰੋਂਗ ਹੈ। ਉਹ ਅਸੀਂ ਜੇ ਵੀ ਕੋਈ ਵੀ ਸਟੈਪ ਚੱਕਾਂਗੇ, ਸਾਡਾ ਇਹ ਨਹੀਂ ਹੋਊਗਾ ਵੀ ਗਏ ਔਰ ਮੰਗ ਪੱਤਰ ਦੇ ਕੇ ਆ ਗਏ। ਨਹੀਂ, ਮੰਗ ਪੱਤਰ ਨਹੀਂ, ਅਸੀਂ ਇੱਕ ਵਾਰੀ ਫੇਰ ਆਵਾਂਗੇ, ਉਹ ਸਾਡਾ ਯਾਦ ਪੱਤਰ ਹੋਊਗਾ ਵੀ ਸਾਡੀ ਜਿਹੜੀ ਮੰਗ ਪੱਤਰ ਮੰਗ ਦਿੱਤੀਆਂ ਗਈਆਂ, ਮੰਗਾਂ ਮੰਗੀਆਂ ਉਹਨਾਂ ਦਾ ਕੀ ਤੁਸੀਂ ਕਰ ਰਹੇ ਹੋ। ਠੀਕ ਹੈ ਜੀ, ਅਗਲਾ ਜਿਹੜਾ ਸਟੈਪ ਹੋਊਗਾ ਸਾਡਾ ਬਿਲਕੁਲ ਸਖਤ ਹੋਊਗਾ, ਇੱਕ ਯਾਦ ਪੱਤਰ, ਉਸ ਤੋਂ ਬਾਅਦ ਜਿਹੜਾ ਸਟੈਪ ਸਾਡਾ ਅਗਲਾ ਉਹ ਬਹੁਤ ਜਿਹੜਾ ਸਖਤ ਹੋਊਗਾ ਡਾਕਟਰ ਅੰਬੇਡਕਰ ਨਵਯੁਵਕ ਸੰਘਰਸ਼ ਮੋਰਚੇ ਵੱਲੋਂ।
ਠੀਕ ਹੈ ਸਰ।
ਪੱਤਰ ਦਿੱਤਾ ਵਾ, ਜੈਨੂਅਨ ਮੰਗਾਂ ਨੇ ਸਾਡੇ ਸਫਾਈ ਮੁਲਾਜ਼ਮਾਂ ਦੀਆਂ, ਆਲਰੇਡੀ ਇਹ ਅੰਡਰ ਪ੍ਰੋਸੈਸ ਨੇ ਅਤੇ ਅੱਜ ਮਾਨਯੋਗ ਕਮਿਸ਼ਨਰ ਸਾਹਿਬ ਹੈ ਨਹੀਂ ਗੇ, ਉਹ ਆਉਂਦੇ ਆ ਅਤੇ ਮੈਂ ਉਹਨਾਂ ਨਾਲ ਇਹਨਾਂ ਮੰਗਾਂ 'ਤੇ ਡਿਸਕਸ ਕਰਕੇ ਜਿਹੜੀ ਇਹਨਾਂ ਦੀ ਅੱਗੇ ਇਹਨਾਂ 'ਤੇ ਪੈਰਵਾਈ ਕਰਕੇ ਇਹਨਾਂ ਦੀ ਹੱਲ ਕਰਾਉਣ ਦਾ ਯਤਨ ਕਰਾਂਗੇ।
ਅਤੇ ਸਰ ਕਈ ਵਾਰ ਇਹਨਾਂ ਵੱਲੋਂ ਮਤਲਬ ਕਿ ਪਹਿਲਾਂ ਵੀ ਸਰਕਾਰ ਅੱਗੇ ਆਪਣੇ ਕਈ ਵਾਰ ਮੰਗਾਂ ਰੱਖੀਆਂ ਗਈਆਂ ਨੇ ਅਤੇ ਉਹਨਾਂ ਵਿੱਚੋਂ ਸਰ ਕਈ ਮੁਲਾਜ਼ਮ ਪੱਕੇ ਕੀਤੇ ਗਏ ਨੇ, ਅਤੇ ਸਰ ਜਿਹੜੇ ਮੁਲਾਜ਼ਮ ਪੱਕੇ ਨਹੀਂ ਹੋ ਪਾਏ ਉਹਦਾ ਕੀ ਕਾਰਨ ਮੰਨਿਆ ਜਾਂਦਾ?
ਦੇਖੋ, ਜਿਹੜੇ ਵੀ ਮੁਲਾਜ਼ਮ ਪੱਕੇ ਹੋਣ ਦਾ ਹੁੰਦਾ, ਇਹ ਸਰਕਾਰ ਦੀ ਪਾਲਿਸੀ ਦੇ ਅਧੀਨ ਹੁੰਦਾ ਵਾ। ਪਹਿਲਾਂ ਸਰਕਾਰ ਦੀ ਪਾਲਿਸੀ ਆਈ ਸੀ ਵੀ ਇੰਨੇ ਸਮੇਂ ਤੱਕ ਜਿਹੜੇ ਕੰਮ ਕਰਦੇ ਆ ਉਹ ਪੱਕੇ ਕੀਤੇ ਜਾਣਗੇ ਅਤੇ ਸਰਕਾਰ ਨੇ ਉਹ ਪੱਕੇ ਕਰ ਵੀ ਦਿੱਤੇ ਸੀ। ਫਿਰ ਸਰਕਾਰ ਨੇ ਉਹ 'ਚ ਇੱਕ ਅਮੈਂਡਮੈਂਟ ਹੋ ਗਈ ਕਿ ਜਿਨ੍ਹਾਂ ਨੂੰ ਦਸ ਸਾਲ ਕੰਮ ਕਰਦਿਆਂ ਨੂੰ ਲਗਾਤਾਰ ਹੋ ਗਏ, ਉਹ ਪੱਕੇ ਕੀਤੇ ਜਾਣਗੇ।
ਉਹਨਾਂ ਦੀ ਇਹ ਸਾਰਾ ਡਾਟਾ ਅਸੀਂ ਔਨਲਾਈਨ ਭਰਤਾ ਸੀਗਾ ਅਤੇ ਉਹ ਸਾਰਾ ਡਾਟਾ ਹੈੱਡ ਆਫਿਸ ਆ, ਅਤੇ ਹੁਣ ਸਰਕਾਰ ਨੇ ਡਿਸੀਜ਼ਨ ਲੈਣਾ। ਜਦੋਂ ਵੀ ਉਹ ਡਿਸੀਜ਼ਨ ਹੋਊਗਾ ਅਤੇ ਉਹ ਸਾਰੇ ਪੰਜਾਬ ਲਈ ਲਾਗੂ ਹੋਊਗਾ, ਅਤੇ ਜਿਹੜੇ ਉਸ ਤੋਂ ਬਾਅਦ ਰਹਿ ਗਏ ਉਹਨਾਂ ਉਹ ਵੀ ਇਹਨਾਂ ਨੇ ਹੁਣ ਡਿਮਾਂਡ ਦਿੱਤੀ, ਇਹਨਾਂ ਦੀ ਡਿਮਾਂਡ ਅੱਗੇ ਭੇਜਦੇ ਹਾਂ।
ਠੀਕ ਹੈ, ਉਹਨਾਂ ਨੇ ਜੋ ਵੀ ਆਪਣਾ ਅ, ਮੰਗਾਂ ਆਪਣੇ ਕਮਿਸ਼ਨਰ ਸਾਹਿਬ ਨੂੰ ਦਿੱਤੀਆਂ ਨੇ ਤੇ ਉਹਨਾਂ ਵੱਲੋਂ ਆਸ਼ਵਾਸਨ ਦਵਾਇਆ ਕਿ ਉਹਨਾਂ ਦਾ ਜਲਦੀ ਹੀ ਹੱਲ ਕੀਤਾ ਜਾਵੇਗਾ। ਸੋ ਫਿਲਹਾਲ ਦੋਸਤੋ, ਇਹ ਸੀ ਸਾਡੀ ਅੱਜ ਦੀ ਖਬਰ। ਬਾਕੀ ਖਬਰਾਂ ਦੇ ਲਈ ਤੁਸੀਂ ਦੇਖਦੇ ਰਹੋ Lehar Punjab ਚੌਵੀ। ਕੈਮਰਾਮੈਨ ਗੁਰਪਾਲ ਸਿੰਘ ਦੇ ਨਾਲ ਮੈਂ ਸੰਜੀਵ ਕੁਮਾਰ, Lehar Punjab ਚੌਵੀ।